ਸਰ ਜੋ ਧਰਨੇ ਤੇ ਪਹੁੰਚੇ ਹਾਂ ਕਾਫੀ ਇਹ ਇਹ ਪੋਸਟ ਪੋਸ ਵੀ ਕਾਫੀ ਲੱਗੀ ਹੋਈ ਆ ਕੀ ਲੱਗਦਾ ਵੀ ਚੱਲਣ ਦੇ ਦੇਣ ਕਿ ਫੈਕਟਰੀ ਇੱਥੇ ਕੀ ਮਕਸਦ ਨਾਲ ਆ ਜਿਹੜਾ ਨਹੀਂ ਨਹੀਂ ਬਿਲਕੁਲ ਜਿਹੜੀ ਆ ਮਾਨਜੋਗ ਸਾਈ ਕੋਟ ਦੇ ਆਰਡਰਾਂ ਦੀ ਕੰਪਲੇਨਸ ਕੀਤੀ ਜਾ ਰਹੀ ਹੈ ਕਿਸੇ ਵੀ ਹੁੰਦੇ ਨੂੰ ਪਿੰਡ ਵਾਲਾਂ ਨੇ ਵੀ ਸਮਝਾ ਦਿੱਤਾ ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਵੀ ਹੱਥ ਨਹੀਂ ਲੈਣ ਦੇਵਾਗੇ ਕਾਨੂੰਨ ਨੂੰ ਕੋ ਤੋੜੂਗਾ ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ ਉਹਦੇ ਚ ਕਿਸੇ ਨਾ ਤਰੀਕਾ ਦਾ ਗਰੇਜ ਨਹੀਂ ਕੀਤਾ ਜਾਊਗਾ ਉਹ ਉਸ ਪ੍ਰੀਵੈਂਟਿਵਲੀ ਇਹੀ ਲਾਈ ਆ। ਕੰਮ ਅੰਦਰ ਚੱਲ ਰਿਹਾ। ਤੇ ਗੱਲ ਕਰੀਏ ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ। ਨਹੀਂ ਕੋ ਰੈਸਟ ਰਾਉਂਡ ਅਪ ਕੀਤੇ ਹਨ। ਰਾਉਂਡ ਅਪ ਆਹ ਪ੍ਰੀਵੈਂਟਿਵਲੀ। ਤੇ ਹੁਣ ਵੀ ਇਹ ਚਾਲੂ ਕਰਾਉਣੀਆਂ ਦੀ ਕਾਲੂ ਤਰੀਕ ਵੀ ਹੈਗੀ। ਨਹੀਂ ਨਹੀਂ ਤਾਂ ਚੱਲ ਹੀ ਰਹੀ ਏ। ਭਾਈ ਅੰਦਰ ਕੰਮ ਚੱਲ ਹੀ ਰਿਹਾ। ਇਹ ਫੇ ਅੱਜ ਜਿਹੜਾ ਕਰਨਾ ਹੈ ਜੀ ਜਿਹੜਾ ਬਲ ਪ੍ਰਯੋਗ ਕਰਨਾ ਵੀ ਇਹ ਰੋਕ ਨਾ ਸਕਣ ਲਈ ਤਾਂ ਹੈਗਾ ਜੀ। ਹੁਣ ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ। ਜੀ ਜੀ। ਕੱਲ ਹਾਈ ਕੋਰਟ ਦੇ ਅੰਦਰ ਤਰੀਕ ਹੈ। ਤੇ ਸ਼ੰਕਾ ਇਸ ਗੰਦੀ ਸੀ ਪੰਨ ਵੀ ਜੋ ਕੁਛ ਆ ਹੋ ਰਿਹਾ ਇਹ ਕੁਛ ਹੋ ਰਿਹਾ ਆਪਣੇ ਜਿਹੜੇ ਕਈ ਆਗੂਆ ਗ੍ਰਿਫਤਾਰ ਕਰਲੇ ਮੇਰੀ ਵੀ ਗ੍ਰਿਫਤਾਰੀ ਪੈ ਗਈ ਇੱਕ ਬੇਨਤੀ ਆ ਤੁਹਾਨੂੰ ਧਿਆਨ ਨਾਲ ਸੁਣਿਓ ਮੇਰੀ ਗੱਲ ਅਗਰ ਤੁਸੀਂ ਇਸ ਨਰਾਈ ਨੂੰ ਜਿੱਤਣਾ ਤਾਂ ਨਾਅਜ਼ਮੀ ਤੌਰ ਦੇ ਉੱਤੇ ਇਸ ਸਮੇਂ ਤੋਂ ਸਾਡੇ ਤੇ ਹੈ ਇਸ ਟਾਈਮ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਪਵੇਗਾ 33 ਤਵੀ ਦੇ ਉੱਤੇ ਬੈਠ ਕੇ ਸਿਰ ਤੇ ਰੇਤ ਪਵਾ ਕੇ ਥੱਲੇ ਲਕੜਾਂ ਦੀ ਅੱਗ ਬਾਲ ਕੇ ਉਹ ਸ਼ਾਂਤ ਰਹੇ ਭਾਵੇਂ ਦੇ ਅੰਦਰ ਰਹੇ ਨੇ ਕੁਝ ਨਹੀਂ ਹੋਣਾ ਸਾਡਾ ਵਿਰੋਧ ਹੈ ਜਿਹੜਾ ਉਹ ਲਗਾਤਾਰ ਵਰਕਰਾਰ ਰਹੇਗਾ ਅਸੀਂ ਇਸ ਲੜਾਈ ਨੂੰ ਜਿੱਤ ਦੀ ਮੰਜ਼ਿਲ ਤੱਕ ਲੈ ਕੇ ਜਾਵਾਂਗੇ ਇਹ ਇੱਕ ਸਟੈਪਾ ਪ੍ਰਤੀਕ ਹੈ ਕਹੀ ਜਗਾ ਹੋਇਆ ਇਸ ਕਰਕੇ ਤੁਹਾਨੂੰ ਬੇਨਤੀ ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕਿਸੇ ਵੱਨੇ ਕੰਡੇ ਗੱਲ ਨਹੀਂ ਲੱਗ ਜਾਂਦੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਜਹੀ ਕਾਰਵਾਈ ਨਹੀਂ ਕਰੋਗੇ ਜਿਹਦੇ ਨਾਲ ਇਹ ਪ੍ਰਸ਼ਾਸਨ ਨੂੰ ਮੌਕਾ ਮਿਲੇ ਕਿ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਅਟੈਕ ਹੋਇਆ ਕੋਈ ਲੈਂਡ ਐਂਡਰਸ ਦੀ ਸਿਚੁਏਸ਼ਨ ਪੈਦਾ ਹੋ ਗਿਆ ਇਹ ਵਾਦਾ ਕਰਨਾ ਪਏਗਾ ਤੁਹਾਨੂੰ ਬਿਲਕੁਲ ਸ਼ਾਂਤ ਰਹਿਣਾ ਬਿਲਕੁਲ ਸ਼ਾਂਤ ਅਗਰ ਗ੍ਰਿਫਤਾਰੀਆਂ ਸਮੂਹ ਰੂਪ ਦੇ ਵਿੱਚ ਹੁੰਦੀਆਂ ਤਾਂ ਨਾਰੇਬਾਜੀ ਕਰਨੀ ਆ ਤੇ ਸ਼ਾਂਤ ਮੈਂ ਤਰੀਕੇ ਨਾਲ ਗ੍ਰਿਫਤਾਰ ਹੋ ਜਾਣਾ ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ ਵਾਦਾ ਹਾਂ ਜਦੋਂ ਤੁਹ ਰਹੋਗੇ ਠੀਕ ਹੈ ਤੇ ਜਿਹੜੇ ਜਿਹੜੇ ਸਾਥੀ ਸਾਡੇ ਅਰੈਸਟ ਕੀਤੇ ਨੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਏਗੀ ਸਾਡਾ ਜਿਹੜਾ ਤੁਸੀਂ ਇੰਤਜ਼ਾਰ ਕਰਿਓ ਆਪਣਾ ਧਰਨਾ ਇਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਵਰਕਰ ਰੱਖਣਾ ਇੱਕ ਪਰਨ ਕਰਨਾ ਕਿ ਅਸੀਂ ਇਹ ਲੜਾਈ ਜਿੱਤਣੀ ਹੈ ਸਾਡਾ ਕੀ ਤਰਕ ਹੈ ਅਸੀਂ ਕੀ ਕਹਣਾ ਚਾਹੁੰਦੇ ਹਾਂ ਸਰਕਾਰ ਨੂੰ ਅਸੀਂ ਇੰਡਸਟਰੀ ਦੇ ਵਿਰੋਧੀ ਬਿਲਕੁਲ ਨਹੀਂ ਹੈਗੇ ਪਰ ਇੰਡਸਟਰੀ ਇੱਥੇ ਕਿਹੜੀ ਚਾਹੀਦੀ ਹੈ ਇਹ ਨਾਸ਼ਪੀ ਉਹ ਚਾਹੀਦੀ ਹੈ ਜਿਹੜੀ ਖੇਤੀ ਤੇ ਆਧਾਰਤ ਹੋਵੇ ਇਸ ਇੰਡਸਟਰੀ ਦੀ ਵੀ ਅਸੀਂ ਵਿਰੋਧੀ ਨਹੀਂ ਪਰ ਜਿਹੜੇ ਸਾਡੇ ਸ਼ੰਕੇ ਆ ਜਿਹੜੇ ਸਾਡੇ ਤਰਕ ਹੈ 19 ਨਵੰਬਰ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਵੀ ਇੱਕ ਸਾਂਝੀ ਕਮੇਟੀ ਬਣਾਵਾਂਗੇ ਦੋਨਾਂ ਪਾਸਿਆਂ ਦੇ ਮਾਹਰ ਹੋਣਗੇ ਉਹਦਾ ਜੋ ਰਿਜ਼ਲਟ ਨਿਕਲੂ ਉਹ ਅਸੀਂ ਲਾਗੂ ਕਰ ਦਾਂਗੇ ਕੀ ਦਿੱਕਤ ਆ ਜੀ ਇਹਦੇ ਵਿੱਚ ਹੈ ਜੀ ਕੋਈ ਅਸੀਂ ਇੱਥੇ ਗੱਲ ਲੈ ਕੇ ਜਾਣੀ ਆ ਇਸ ਕਰਕੇ ਆਖਣਾ ਪਰ ਅਗਰ ਕੋਈ ਕਿਸੇ ਤਰ੍ਹਾਂ ਦੀ ਅਵਸਥਾ ਇਸ ਤਰ੍ਹਾਂ ਦੀ ਪੈਦਾ ਹੁੰਦੀ ਹੈ ਜਿੱਦੋਂ ਨਾਲ ਨਾਇਨ ਆਰਡਰ ਦੀ ਸਿਚੁਏਸ਼ਨ ਪੈਦਾ ਹੋਵੇ ਤਾਂ ਉਹ ਸਾਡੇ ਨੁਕਸਾਨ ਦੇ ਵਿੱਚ ਹੋਣੀ ਦੀ ਬਿਲਕੁਲ ਸ਼ਾਂਤ ਜਵੇਂ ਜਮਾ ਸ਼ਾਂਤ ਸਿਰਫ ਤੇ ਸਿਰਫ ਇੱਕੋ ਗੱਲ ਤੇ ਫੋਕਸ ਰੱਖਣਾ ਕਿ ਅਸੀਂ ਸਬਰ ਦੇ ਨਾਲ ਇਹ ਲੜਾਈ ਜਿੱਤਣੀ ਆ ਬਾਕੀ ਤੁਹਾਡੇ ਨਾਲ ਜਿਹੜੀ ਗੱਲ ਬਾਅਦ ਚਾ ਕੇ ਸਾਂਝੀ ਕਰਾਂਗੇ ਕਨਵੇ ਤੁਹਾਨੂੰ ਕਰਦੇ ਰਹਾਂਗੇ ਠੀਕ ਹੈ ਜੀ ਇੰਨੀ ਗੱਲ ਠੀਕ ਹੈ ਜੀ ਸ਼ਾਂਤ ਰਹੋਗੇ ਹਾਂ ਜੀ ਸ਼ਾਂਤ ਰਹਾਂਗੇ ਠੀਕ ਹੈ ਹਾਂ ਜੀ ਚਲੋ ਤੇ ਹੁਣ ਪੁਲਿਸ ਵਾਲੇ ਇੰਤਜ਼ਾਰ ਕਰਦੇ ਮੇਰਾ ਮੈਂ ਥੱਲੇ ਆ ਮੇਰਾ ਨਾਮ ਬਲਵਿੰਦਰ ਕੌਰ ਪਿੰਡ ਮੇਰਾ ਮੁਸਕਾਬਾ ਜੀ ਸਾਨੂੰ ਸਾਡੇ ਜੀ ਆਗੂ ਵੀ ਲੈ ਕੇ ਕਈ ਆਗੂਆਂ ਨੂੰ ਚਾ ਕੇ ਲੈ ਕੇ ਪੁਲਿਸ ਵਾਲੇ ਅਸੀਂ ਇੱਥੇ ਡਟੇ ਹੋਏ ਆਂ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ ਸਾਡਾ ਸਾਨੂੰ ਚਾਹੇ ਮਾਰ ਲੈਣ ਡੰਡੇ ਮਾਰ ਲੈਣ ਗੋਲੀਆਂ ਮਾਰ ਲੈਣ ਜਿਹੜਾ ਕੁਝ ਕਰਨਾ ਇਹਨਾਂ ਨੇ ਕਰ ਲੈਣਾ ਗਿਰਫਤਾਰੀਆਂ ਦੇਣ ਨੂੰ ਅਸੀਂ ਪਹਿਲਾਂ ਤਿਆਰ ਆਂ ਲੈ ਜਾਣ ਸਾਨੂੰ ਸਾਰਿਆਂ ਨੂੰ ਚੱਕ ਕੇ ਤਾਂ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ ਅਸੀਂ ਜਾਨ ਦੀ ਬਾਜ਼ੀ ਆ ਸਾਡੀ ਅਸੀਂ ਚਾਹੇ ਮਰ ਜੀਏ ਇੱਥੇ ਹੀ ਬੈਠਾਂਗੇ ਵੀ ਵੀ ਗੱਲ ਕਰੀਏ ਪ੍ਰਸ਼ਾਸਨ ਦਾ ਤਾਂ ਕਹਿੰਦਾ ਜਿਹੜੀ ਫੈਕਟਰੀ ਦਾ ਕੋਈ ਪ੍ਰੋਡਕਸ਼ਨ ਨਹੀਂ ਬੈਲਣਾ ਤੇ ਇਹਦਾ ਇਹਦਾ ਜੀ ਕੈਂਸਰ ਬੈਂਸਰ ਆਏਗਾ ਵੀ ਕੈਂਸਰ ਪ੍ਰਦੂਸ਼ਨ ਆ ਇਹਨਾਂ ਦਾ ਇਹ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ ਕੈਂਸਰ ਹੋ ਜਾਣਾ ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਹੈ ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰੇ ਭਗਵਾਨ ਤੁਮਨ ਕਹਾਂ ਤੀ ਮੈਂ ਬਦਲਾ ਲਿਆਉਂ ਬਦਲਾ ਲਿਆਉਂ ਆਬੀਬੀਆਂ ਛੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ ਉਹ ਚੱਲਦੀਆਂ ਨੇ ਉਹ ਆਪਣੇ ਵਾਲੀ ਫੈਕਟਰੀ ਦਾ ਕਿਉਂ ਰੋਲਾ ਇਹਨਾਂ ਕੋਈ ਵੀ ਨਹੀਂ ਲੱਗੀ ਚੱਲੀ ਜੀ ਬੱਗੇ ਵਾਲੀ ਚੱਲ ਪੀ ਤੇ ਜਿਹੜੀ ਇੱਧਰ ਨਹੀਂ ਵੀਰ ਜੀ ਢੰਗਰਾਲੀ ਵਾਲੇ ਢੰਗਰਾਲੀ ਵਾਲੇ ਵੀਰ ਜੀ ਮੇਰੀ ਗੱਲ ਸੁਣਾ ਬੰਦੇ ਵੇਖ ਗਏ ਠੀਕ ਆ ਉਹ ਤਾਂ ਚੱਕਿਆ ਗਿਆ ਧਰਨਾ ਬੱਗੇ ਵਾਲੇ ਇਹਨਾਂ ਨੇ ਸਾਡੇ ਵੀ ਪੱਟ ਤੇ ਤੇ ਸਾਰੇ ਦੁਨੀਆ ਦੇ ਗਿਰਫਦਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ ਸਾਰੇ ਧਰਨੇ ਚੱਲਦੇ ਨੇ ਇੱਕ ਸਿਰਫ ਆਹ ਕੰਗਰਾਲੀ ਵਾਲੇ ਬੰਦੇ ਵੇਖ ਗਏ ਅੱਜ ਪੁਲਿਸ ਦਾ ਤਰੀਕ ਵੀ ਆ ਅੱਜ ਪੁਲਿਸ ਵੀ ਪਹੁੰਚੀ ਆ ਤਾਂ ਹੀ ਬੰਸੀ ਆ ਵੀ ਤਰੀਕ ਤੇ ਨਾ ਜਾਣ ਵੀ ਤਰੀਕ ਤੇ ਬੰਦੇ ਨਾ ਜਾਣ ਵੀ ਆਗੂਆਂ ਨੂੰ ਮੂਹਰੇ ਨੂੰ ਚੱਕ ਲੀਏ ਫੇ ਤਰੀਕ ਤੇ ਕੋਈ ਜਾਊਗਾ ਹੀ ਨਹੀਂ ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇਹਨਾਂ ਐ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬੈਹਦੀਆਂ ਭਗਵਾਨ ਜੀ ਤਮਨ ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆ ਬੀਬੀਆਂ ਭੈਣਾਂ ਇਹਨੇ ਤੂੰ ਕਹਾਂ ਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਹਾਂ ਵੀ ਮੈਨੂੰ ਵੋਟ ਪਾਓ ਮੈਨੂੰ ਵੋਟ ਪਾਓ ਅਸੀਂ ਤਾਂ ਇੰਨੀਆਂ ਬੋਟਾਂ ਪਾ ਕੇ ਉਹਨਾਂ ਨੂੰ ਸ਼ਿਹਰਾ ਜਤਾਤਾ ਪਰ ਹੁਣ ਰੁੜ ਜਾਣੇ ਨੇ ਸਾਨੂੰ ਨੌਵਾਂ ਦਸਵਾਂ ਮਹੀਨਾ ਲੱਗ ਗਿਆ ਸਾਨੂੰ ਸੜਕ ਤੇ ਬਿਠਾ ਲਤਾ ਇਹਨੇ ਨੰਦਰਕੌਰ ਹੈ ਜੀ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ ਸਾਡੇ ਸਾਰੇ ਪਿੰਡ ਦਾ ਇੱਕ ਹੈ ਉਹ ਕਹਿੰਦੇ ਨੇ ਪੰਜ ਸੱਤ ਬੰਦੇ ਨੇ ਪੰਜ ਸੱਤ ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ ਸਾਡੇ ਸਾਰੇ ਪਿੰਡ ਦਾ ਇੱਕ ਸਾਡੇ 7-8 ਪਿੰਡ बनने चन्ने दे ਸਾਡੇ ਨਾਲ ਨੇ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਅਸੀਂ ਗੈ ਨਾਲ ਵੀ ਮਰਨਾ ਹੀ ਆ ਅਸੀਂ ਇਸ ਤਰ੍ਹਾਂ ਮਰ ਜਾਾਂਗੇ ਲੜ ਕੇ ਆਪਣੇ ਬੱਚਿਆਂ ਦੀ ਭੁੱਖ ਬਚਾਵਾਂਗੇ ਸਾਤੇ ਜਿੱਥੇ ਮਰ ਜੀ ਜੋ ਕੁਛ ਮਰ ਜੀ ਇਹ ਕਹ ਲੈਣ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਨਹੀਂ ਲੱਗਣ ਦੇਣੀ ਨਾ ਅਸੀਂ ਗਿਰਬਦਾਰ ਹਾਂ 706 ਹਾਂਜੀ ਲੱਗਦਾ ਵੀ ਚਾਲੂ ਕਰਨ ਨਹੀਂ ਜੀ ਅਸੀਂ ਚਾਲੂ ਕਰਨ ਦੇਣ ਨਹੀਂ ਦਿੰਦੇ ਹੈਗੇ ਅਸੀਂ ਨਹੀਂ ਦਿੰਦੇ ਜਾਨਾਂ ਦੇਣ ਨੂੰ ਇੱਥੇ ਸੜਕ ਤੇ ਆ ਗਏ ਆ ਅਸੀਂ ਅਸੀਂ ਜਾਨਾਂ ਦੇਣ ਨੂੰ ਤਿਆਰ ਆ ਪਰ ਫੈਕਟਰੀ ਨਹੀਂ ਲੱਗੂਗੀ ਇਹ 10 ਮਹੀਨੇ ਦੇ ਬੈਠੇ ਆ ਜਾਂ ਸੰ 2 ਸਾਲ ਬੈਠਣਾ ਪੈ ਜੀ ਹਾਂਜੀ ਨਾ ਅਸੀਂ ਅੱਕੇ ਆ ਨਾ ਥੱਕੇ ਆ ਪੰਜਾਬ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਭਗਵੰਤ ਮਾਨ ਮਰਦਾਬਾਦ ਭਗਵੰਤ ਮਾਨ ਮਰਦਾਬਾਦ ਆਮ ਅਰੀਕ ਸਿੰਘ ਪਿੰਡ ਮੁਸਕਾਬਾਦ ਨੂੰ ਵੀ ਤਕਰੀਬਨ ਸਾਲ ਹੋ ਚੱਲਿਆ ਬੈਠਿਆਂ ਨੂੰ ਤੇ ਇਹ ਫੈਕਟਰੀ ਦੇ ਖਲਾਅ ਬੈਠੇ ਆ ਤੇ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ ਹਾਈਪੋਰਸ ਬਹੁਤ ਜ਼ਿਆਦਾ ਪਿੰਡ ਮੁਸਕਾਬਾਲ ਵਿੱਚ ਪਹੁੰਚ ਗਈ ਫੈਕਟਰੀ ਕੋਲ ਤੇ ਸਾਡਾ ਧਰਨਾ ਚ ਕੌਣ ਵਾਸਤੇ ਆਏ ਨੇ ਇਹ ਧਰਨਾ ਨਹੀਂ ਚੱਕੂਗਾ ਅਸੀਂ ਡਟੇ ਰਹਾਂਗੇ ਸਾਨੂੰ ਮਰਨਾ ਮਨਜ਼ੂਰ ਆ ਅਸੀਂ ਉੱਠਾਂਗੇ ਨਹੀਂ ਜਿੱਥੇ ਤੱਕ ਇਹਨਾਂ ਨੇ ਬਾਹ ਲਾਉਣੀਆਂ ਲਾ ਲੈਣਾ ਤੇ ਅਸੀਂ ਉੱਠਣਾ ਨਹੀਂ ਇੱਥੋਂ ਕੋਸ ਮਰਜ਼ੀ ਕਰ ਲੈਣਾ ਸਾਨੂੰ ਚਾਹੇ ਮਾਰ ਦੋ ਨਾ ਕੁੱਟ ਲੈਣਾ ਜੋ ਮਰਜ਼ੀ ਕਰ ਲੈਣਾ ਅਸੀਂ ਉੱਠਣਾ ਨਹੀਂਗਾ ਕੋਲੇ ਲੰਬੇ ਸਮੇਂ ਤੋਂ ਮਾ ਜਿਹੜਾ ਸੰਘਰਸ਼ ਕੀਤਾ ਜਾ ਰਿਹਾ 9 ਮਹੀਨੇ ਤੋਂ ਵੱਧ ਦਾ ਸਮਾਂ ਧਰਨੇ ਨੂੰ ਵੀ ਹੋ ਗਿਆ ਲੱਗਦਾ ਵੀ ਸਰਕਾਰ ਕਿਉਂਕਿ ਤਰੀਕ ਵੀ ਕੱਲ ਨੂੰ ਜਿਹੜੀ ਹਾਈ ਕੋਰਟ ਚ ਤੁਹਾਡੀ ਹੈਗੀ ਆ ਕੀ ਲੱਗਦਾ ਕਿੱਧਰ ਲ ਪੱਕੂ ਹੋਵੇਗਾ ਪੱਕਾ ਤਾਂ ਜੀ ਹੁਣ ਪਿੰਡ ਦਾ ਹੀ ਪੱਕਾ ਹੋਵੇਗਾ ਜੇ ਪਿੰਡ ਦੇ ਨਹੀਂ ਲੱਗਣ ਦੇਣੀ ਜਿਵੇਂ ਸਾਰਾ ਪਿੰਡ ਮਰਨ ਨੂੰ ਮਨਜ਼ੂਰ ਆ ਪਰ ਨਹੀਂ ਲੱਗੇ ਸਾਡੇ ਤਕਰੀਬਨ 10 15 ਪਿੰਡ ਨੇ ਅਸੀਂ ਨਹੀਂ ਮਿਲਕਣ ਦੇ ਨਹੀਂ ਫੈਕਟਰੀ ਤੇ ਗੱਲ ਕਰੀ ਬਾਬਾ ਜੀ ਕੋਈ ਬੰਦੇ ਅਰੈਸਟ ਵੀ ਕੀਤੇ ਨੇ ਥੋੜੇ ਲੀਡਰ ਨੇ ਹਾਂ ਜੀ ਰੈਕਟ ਕਰ ਲਏ ਜੀ ਪਰ ਜੋ ਕਰਨਾ ਹੈ ਸਰਕਾਰ ਨੇ ਕਰ ਲਵੇ ਜਿੱਥੇ ਤੱਕ ਇਹਨਾਂ ਦੀ ਬਾਹ ਲੱਗਦੀ ਆ ਲਾਲਣ ਪਰ ਫੈਕਟਰੀ ਤੱਕ ਅਸੀਂ ਨਹੀਂ ਲੱਗਣ ਦੇਣੀ ਕੋਸਮ ਮਰਜੀ ਹੋ ਜਵੇ ਸਾਨੂੰ ਮਰਨਾ ਮਨਜ਼ੂਰ ਆ ਅਸੀਂ ਇੱਥੇ ਉੱਠਣਾ ਨਹੀਂ ਗੋਲੀਆਂ ਮਾਰਨ ਡਾਂਗਾ ਮਾਰਨ ਕੁੱਟ ਮਾਰ ਲੈਣਾ ਅਸੀਂ ਨਹੀਂ ਹਿਲਣਾ ਇੱਥੋਂ ਜੋ ਬਾਹ ਆਉਣੀਆਂ ਲਾਲਣ